ਹਾਂ ਗੁਰਭੇਜ, ਕਿੱਥੇ ਖੜਾ?
ਮੈਂ ਕਹਿੰਦਾ ਮਾਨਾ ਖੇਤ ਖੜਾ।
ਹਾਂ।
ਬਾਗੜੀਆਂ ਕਬੱਡੀ ਕੱਪ ਚੱਲਦਾ, ਸਾਰੇ ਵੀਰਾਂ ਨੂੰ ਪਤਾ।
ਹਾਂ। ਹਾਂ।
ਬੜਾ ਬਜਟ ਮਹਿੰਗਾ, ਟਰੈਕਟਰ ਟੂਟਰ ਪੰਜ ਛੇ ਲੱਖ, ਗਿਆਰਾਂ ਬਾਰਾਂ ਲੱਖ, ਜਮਾ ਕੰਮ ਅੜ ਗਿਆ ਤੇ ਮੋਟਰ ਤੇ ਚੱਲਦਾ ਕੰਮ, ਮੋਟਰ ਤੇ।
ਅੜਿਆ ਪਿਆ ਕੰਮ ਕੁੰਡੀਆਂ ਦੇ ਸਿੰਘ।
ਆ ਜਾ ਵਿਖਾਵਾਂ ਮੈਂ ਬੰਦੇ, ਮੈਂ ਕਹਿੰਦਾ ਵੀ ਵੇਖਣਾ ਮੈਚ ਮੈਚ।
ਆ ਜਾ, ਫੜ ਲੈ ਬੰਦੇ ਫੜੇ। ਹਾਂ, ਬੱਚੋ ਘਰੋਂ ਚੋਰੀ ਆਏ ਸੀ, ਘਰ ਦੇ ਲੱਭਦੇ ਫਿਰ ਬੁੜ।
ਪਹਿਲਾਂ ਪਹਿਲਾਂ ਤਾਂ ਦੇਖ ਆ,
ਇੱਕ ਮਿੰਟ, ਇੱਕ ਮਿੰਟ, ਉਹ ਵੀ ਦੱਸ ਦੇ, ਬੁੜੀਆਂ ਨੇ ਦੱਸੇ ਬਈ, ਪੁੱਛਿਆ ਘਰ ਵੀ ਕਿੱਥੇ ਆ ਬੰਦੇ ਬੁੜੀਆਂ, ਤੂੰ ਕੀ ਕਿਹਾ ਬੁੜੀਆਂ ਨੂੰ?
ਪਤਾ ਕੀ ਪਤਾ ਕੀ ਗੱਲ ਹੋ ਗਈ, ਜਦੋਂ ਘਰੇ ਮੈਚ ਦੇਖਦੇ ਸੀ ਇਹ ਬੰਦੇ, ਬੁੜੀਆਂ ਕਹਿੰਦੀਆਂ ਪਸ਼ੂ ਬੰਨ੍ਹ ਦਿਓ, ਕੋਈ ਕਹਿੰਦੀ ਜਵਾਕ ਚੱਕ ਲਓ, ਕੋਈ ਕਹਿੰਦੀ ਜਵਾਕ ਟਿਊਸ਼ਨ ਛੱਡਿਓ।
ਹਾਂ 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 ਹਾਂ, ਆ ਜਾ ਤਾਂ ਆ ਤੂੰ ਲੱਭਦਾ ਫਿਰਦਾ ਸੀ।
ਨਵੇੜਤਾ ਕੰਮ, ਖੇਤ ਆ ਗਏ, ਨਵੇੜਤਾ।
ਆ ਛਾਪਾ ਛਾਪਾ ਛਾਪਾ।
ਮੈਂ ਮੈਂ ਬੁੜੀਆਂ ਫੋਨ ਫੋਨ ਕਰਤੇ ਬੰਦ, ਖੇਤ ਆ ਗਏ।
ਹਾਂ ਹਾਂ,
ਧੜ ਜਦੋਂ ਦਾ ਚੱਲਦਾ ਲਾਈਵ ਉਦੋਂ ਦਾ ਇੱਥੇ ਹੀ ਚੱਲਦਾ।
ਚੱਲ ਆ ਜਾ।
ਹਾਂ, ਸਾਰਾ ਟੇਬਲ ਟਿਕਾ ਕੇ ਬੈਠ ਕੇ ਆਹ ਦੇਖ, ਇੱਧਰ ਇੱਧਰ ਦਿਖਾ, ਸਕਰੀਨ ਤੇ ਦਿਖਾ, ਚੱਲਦਾ ਨਾ ਆਹ ਕਬੱਡੀ।
ਹਾਂ, ਕਬੱਡੀ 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 ਕਬੱਡੀ, ਉਹ ਵੀ ਦੇਖ ਕਬੱਡੀ, ਉਹ ਵੱਜ ਗਈ ਸੀਟੀ।
ਇੱਧਰ ਬੰਦੇ ਮਿਲਾਉਣਾ ਤੈਨੂੰ ਤੇ ਜੇ ਜਿਹੜੇ ਦੇਖਣ ਆਏ ਆ ਨਾ, ਉਹ ਵੀ ਪੁਰਾਣੇ ਖਿਡਾਰੀ।
ਆ ਜਾ ਆ ਜਾ, ਇਹ ਵੀ ਆਉਣਗੇ। ਆ ਆਏ ਹਾਏ ਆਏ, ਲੈ ਬੱਲਾ, ਠੀਕ ਹੈ ਠੀਕ ਹੈ।
ਮਾਰ ਬਾਈ ਸਰਬੇ ਤੇ ਕੈਮਰਾ ਤੇ ਮਾਰਾ ਗੰਦੂਰ ਤੇ। ਬਾਹਰੋਂ ਆ ਕੇ ਨਾ ਓਏ ਇੱਥੋਂ ਮੈਚ ਦੇਖਣ ਵਾਸਤੇ ਖੇਤ ਬੈਠੇ ਆਹ ਖੇਤ ਵਾਲੀ ਕੋਠੀ ਵਿਖਾ ਦੇ ਤੇ ਇੱਧਰ ਵੇਖ ਲੈ, ਲੈਪਟਾਪ ਤੇ ਚੱਲਦੇ ਆ ਪੈੜ ਤੇ ਆਏ ਬੈਠੇ, ਦੇਖ ਦੇਖ ਆਏ ਅੜੇ ਬੈਠੇ ਸਾਰੇ ਐ
ਹਾਂ, ਬੈਠੇ ਕੋਠੀ ਆ ਪੈੜ ਤੇ ਲੈ। ਨਾ ਨਾ ਜਮਾ ਨਾ। ਇਹ ਦੱਸੋ ਬਈ, ਹੁਣ ਬੁੜੀਆਂ ਬੁੜੀਆਂ ਭੇਜੂ ਨੂੰ ਫੋਨ ਲਾਈ ਜਾਂਦੀਆਂ ਤੇ ਹੈ
ਲਾਈ ਜਾਣ ਦੇ ਹੁਣ ਬਸ।
ਬਾਈ ਲਾਈਵ ਹੀ ਜਾਣਦੇ ਹੁਣ
ਲਾਈ ਜਾਂਦੇ ਹੁਣ ਤਾਂ ਤੂੰ ਫਸਿਆ ਉਧਰ, ਸਿੰਘ ਫਸੇ ਹੋਏ ਉਧਰ।
ਬਸ ਜ਼ੰਗ।
ਉਧਰ ਐਡਾ ਕਰੇਜ ਆ ਪੰਜਾਬੀਆਂ ਚ ਹਜੇ, ਕਹਿੰਦੇ ਕਬੱਡੀ ਫੇਲ ਹੋ ਜੂ।
ਹੂੰ, ਆਓ ਜਾਂਦਾ
ਆਹ ਚੱਕ
ਓ ਚੱਕ ਚੱਕ
ਆ ਆ ਵੇ ਆ ਠੀਕ ਆ ਅੰਮਾ ਯਾ ਮਖਣੀ ਬਾਈ, ਕਬੱਡੀ ਕਬੱਡੀ ਫੇਲ ਨਹੀਂ ਹੋਣੀ, ਇਹ ਸਾਰਿਆਂ ਦੇ ਖੂਨ ਚ।
ਆ ਸੁਣਿਆ। ਹਾਂ ਹਾਂ
ਚਾਹੇ ਜਿਹੋ ਜਿਹਾ ਕੋ ਜਿਵੇਂ ਜਿਹੜਾ ਕੋਈ ਮਰਜ਼ੀ ਧੰਦਾ ਕਰਦਾ, ਕੋਈ ਪਲੰਬਰ ਆ, ਕੋਈ ਮੰਨ ਕੇ ਖੇਤੀ ਕਰਦਾ, ਕੋਈ ਕੁਛ ਕਰੀ, ਹਰ ਇੱਕ ਬੰਦਾ ਕਬੱਡੀ ਦਿੰਦਾ।
ਹਾਂ, ਹਰ ਬੰਦਾ ਦੇਦਾ
ਯਾਰ, ਚਾਲੀ ਸਾਲ ਹੋ ਗਏ ਸਾਨੂੰ ਵੇਂਦਿਆਂ ਨੂੰ,
ਐ ਨਹੀਂ ਦੇ। ਸਹੀ ਹੈ ਜੀ।
ਮੈਂ ਕਹਿੰਦਾ ਵੀ ਲਾਲ ਹੋ ਕੇ ਕਬੱਡੀ ਨਾ ਪਹਿਲੇ ਦਿਨੋਂ ਹੀ ਮੰਨ
ਅਸੀਂ ਕੱਲੇ ਵੀ ਚਿੱਟੜ ਕਸਾਏ ਆ।
ਹਾਂ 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 ਹਾਂ
ਜਾ ਮੰਨ, ਗਰਾਊਂਡ ਤੇ ਨਹੀਂ ਆਪਾਂ ਜਾਂਦੇ ਪੈਗ ਪੁਗ ਲਾ, ਕਬੱਡੀ ਐ ਹੁੰਦੀ ਵੀ ਮਾੜਾ ਜਿਹਾ ਜ਼ਰੂਰ ਜਾ। ਆ ਵੇਖੋ, ਬੜਾ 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 ਬੜਾ
ਓ ਚੱਕ ਰਹਿ ਗਿਆ।
ਲੈ ਗਿਆ ਬਾਈ, ਲੈ ਗਿਆ।
ਦੇਖ,
ਕਬੱਡੀ ਬਾਈ ਸਵਾਦ ਦੀ ਹੈ।
ਹੈ ਹਾਂ
ਪੂਰਾ ਜ਼ੋਰ ਲਾਇਆ ਉਹਨੇ ਮੁੰਡੇ ਨੇ।
ਦੇਖ ਲੈ, ਇਹਨੇ ਪਹਿਲਾਂ ਜਾਣਾ ਸੀ, ਕਹਿੰਦਾ ਵੀ ਇੱਥੋਂ ਦੇਖ ਕੇ ਮੋਟਰ ਤੇ ਬਹਿ ਕੇ ਬਾਗੜੀਆਂ ਦਾ
ਹਾਂ ਹਾਂ,
ਆ ਗਿਆ ਮੱਖਣ, ਆ ਗਿਆ
ਕਿਆ
ਟੂਰਨਾਮੈਂਟ ਦੇਖ ਕੇ।
ਆ ਗਿਆ ਮੱਖੀ,
ਮੱਖੀ
ਮੱਖੀ, ਆ ਗਿਆ
ਮੱਖੀ ਆ
ਆ ਗਿਆ ਮੱਖੀ, ਆ
ਮੱਖੀ, ਆ ਗਿਆ,
ਗਿਆ, ਮੱਖੀ ਮੱਖੀ ਆ ਗਿਆ, ਮੱਖਣ ਮੱਖੀ ਆ ਗਿਆ,
ਗਿਆ ਮੱਖੀ, ਆ ਗਿਆ ਮੱਖੀ, ਆ ਗਿਆ। ਮੁੰਡੇ ਕਹਿੰਦੇ ਮੱਖੀ ਆ ਗਿਆ,
ਆ ਜਾਂਦਾ।
ਆ ਗਿਆ, ਲੈ ਗਿਆ, ਲੈ ਗਿਆ ਬਾਈ।
ਆ ਗਿਆ ਮੱਖੀ ਆ, ਉਹ ਜਾਂਦਾ ਜਾਂਦਾ।
ਸਰਬੇ ਨੂੰ ਬਹੁਤ ਬਾਈ ਸਾਈਕਲਾਂ ਦੇ ਵੀ ਦੇਖਣ ਜਾਂਦੇ ਰਹੇ,
ਵਾਲਾ ਸਾਈਕਲਾਂ
ਹਾਂ,
ਸਾਈਕਲਾਂ ਤੇ ਜਾਂਦੇ ਰਹੇ
ਦੇ ਵੀ
ਹਾਂ ਹਾਂ
ਇਹ ਬੰਦੇ ਉਹ।
ਕੱਲੇ ਵਾਲਾ।
ਝੋਲਡਾ ਦਾ ਜਦੋਂ ਝੋਲਡਾ ਦਾ ਮੈਚ ਹੁੰਦਾ ਸੀ ਨਾ ਆਪਣਾ ਝੋਲਡਾ ਦੇ ਕਮਾਲਪੁਰੇ, ਉਦੋਂ ਟਰੈਕਟਰ ਵੇਖਣਾ ਕਿਹਦਾ ਆਪਣੇ ਪਿੰਡੋਂ ਜਾਂਦਾ, ਟਰੈਕਟਰ ਜਾਂਦੇ ਹੁੰਦੇ।
ਬਈ, ਆਪਾਂ ਹੀ ਬਹੁਤ ਦੇਖਣੇ ਹੁੰਦੇ ਰਾ। ਹਾਂ ਹਾਂ, ਮੈਂ ਵੀ ਜਾਂਦਾ ਰਿਹਾ ਬਾਈ, ਮੈਂ ਵੀ ਗਿਆ।
ਕਮਾਲਪੁਰੇ ਵਾਲਾ ਬੜਾ ਮਸ਼ਹੂਰ ਸੀ।
ਬਾਈ ਦੇਖ ਲੈ ਤੂੰ, ਉਹ ਟੂਰਨਾਮੈਂਟ ਬੰਦਿਆਂ ਦੇ ਮੂੰਹ ਜ਼ਬਾਨੀ ਚੇਤੇ
ਝੋਲਡਾ ਦੇ ਵਿੱਚ ਪੰਜ ਪੰਜ ਸਾਲ ਜਿਹੜਾ ਜਿੱਤਦਾ ਸੀ ਉਹਨੂੰ ਮੁੰਦਰੀ ਸੀ।
ਝੋਲ ਵਾਲਾ ਇਕੱਤੀ ਹਜ਼ਾਰ ਨਾਮ ਸੀ ਉਦੋਂ, ਇਕੱਤੀ ਹਜ਼ਾਰ ਨਾਮ ਜਿੱਤਿਆ ਸੀ ਇਹਨਾਂ ਨੇ ਫੁੱਲਾਂ
ਹਾਂ
ਜਿਹੜਾ ਪੰਜ ਸਾਲ ਜਿੱਤੂਗਾ ਨਹੀਂ, ਪੰਜ ਸਾਲ ਤਿੰਨ ਸਾਲ ਜਿਹੜਾ
ਵਾਲੀ ਟੀਮ ਨੇ।
ਹਾਂ ਹਾਂ ਹਾਂ
ਜਿੱਤੂ ਉਹਨੂੰ ਸੋਨੇ ਦੀ ਮੁੰਦਰੀ ਦਿੰਦੇ ਸੀ ਝੋਲਡਾ ਦੇ ਵਿੱਚ।
ਬਈ।
ਫਿਰ ਕੇਸਾਂ ਧਾਰੀ ਨੂੰ ਵੀ ਇਹਨਾਂ ਨੇ ਲਾਤੇ ਸੀ ਵਜ਼ੀਫੇ,
ਹਾਂ, ਝੋਲਡਾ ਨੂੰ
ਹਾਂ
ਤਿੰਨ ਸਾਲ ਦਿੱਤੇ ਆ।
ਲਾਏ ਸੀਗੇ।
ਬਾਈ ਮੇਰੀ ਗੱਲ ਸੁਣੋ, ਕਬੱਡੀ ਦਾ ਕਰੇਜ ਬਾਹਲਾ, ਯਕੀਨ ਮੰਨਿਓ, ਵੀਡੀਓ ਸ਼ੇਅਰ ਕਰ ਦਿਓ ਆਪਦੇ ਤਾਏ ਚਾਚਿਆਂ ਨਾਲ, ਆਪਦੇ ਰਿਸ਼ਤੇਦਾਰਾਂ ਨਾਲ, ਆਪਦੇ ਲਿਹਾਜੀਆਂ ਭਿਆਜੀਆਂ ਨਾਲ।
ਹਾਂ ਹਾਂ
ਮੋਟਰ ਤੇ ਬਹਿ ਕੇ ਮੈਚ ਦੇਖਿਆ ਕਰੋ, ਸਵਾਦ ਆਉਂਦਾ।
ਸਹੀ ਗੱਲ ਆ। ਕੀ ਆ ਟਾਈਮ ਜੀ ਹੋਈ ਆਂਦੇ ਟਾਈਮ ਕਿੱਡੀ ਕੀ ਚੀਜ਼ ਆ ਵੇ।
ਹਾਂ ਆ ਦੇਖ ਨਾ, ਆਵੇ ਆਵੇ
ਹਟ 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 ਝੋਟਿਆ।
ਕੀ ਬਣ ਗਿਆ ਉਧਾਰ ਹੈ ਬਈ, ਲੱਗ ਗਿਆ ਜੱਫਾ, ਲੱਗ ਗਿਆ ਜੱਫਾ ਲੱਗ
ਲੱਗ ਗਿਆ, ਲੱਗ ਗਿਆ, ਲੱਗ ਗਿਆ।
ਲੱਗ ਗਿਆ, ਲੱਗ ਗਿਆ, ਲੱਗ ਗਿਆ। ਹਾਂ
ਮਾਨਾ ਮੇਰੀ ਗੱਲ।
ਨਵਾਂ ਨਵਾਂ ਮੁੰਡਾ ਹੀ ਆ।
ਨਵਾਂ ਮੁੰਡਾ ਹੈ
ਇਹ ਆ ਹੈਗਾ ਯਾਰ ਇੱਥੋਂ ਦਾ, ਰੋਪੜ ਦਾ ਕਿ ਕਿੱਥੋਂ ਦਾ।
ਨਵਾਂ ਮੁੰਡਾ
ਕਿਉਂ ਬਾਈ, ਉਹਨਾਂ ਨੂੰ ਸਾਰਾ ਯਾਰ ਤੂੰ ਮੈਂ ਤੈਨੂੰ ਦੱਸ
ਹਾਂ, ਆਏ ਹਾਏ, ਕਰੂਗਾ ਯਾਦ ਕਰ ਰਹੇ।
ਅੱਜ ਮੈਂ ਤੈਨੂੰ ਦੱਸਿਆ।
ਯਾਰ, ਯਕੀਨ ਮੰਨੀ ਸਾਨੂੰ ਨਹੀਂ ਪਤਾ,
ਹਾਂ ਹਾਂ, ਨਵਾਂ
ਨਵਾਂ ਮੁੰਡਾ ਸੀ ਉਹ।
ਸਾਨੂੰ ਨਹੀਂ ਪਤਾ ਕੌਣ ਅਬਦੂ, ਇਹ ਸਾਰਾ ਪਤਾ ਹੈ।
ਮੁੰਡਾ, ਨਵਾਂ ਮੁੰਡੇ ਰੀਸਾਂ ਕਰਦੇ ਬਿੱਲੋ ਤੇਰੇ ਯਾਰ ਦੀਆਂ ਹੈ।
ਹੁਣ ਇਹਨਾਂ ਨੂੰ ਮੈਚ ਦੇਖਣ ਦੇ, ਡਿਸਟਰਬ ਨਾ ਕਰ, ਫੇਰ ਵੀਡੀਓ ਬਾਅਦ ਚ ਬਣਾ ਕੇ ਹੋਰ ਪਾਵਾਂਗੇ।
ਠੀਕ ਹੈ, ਓਕੇ ਓਕੇ, ਧੰਨਵਾਦ ਧੰਨਵਾਦ।
ਓਕੇ।